ਅਗਵਾਈ ਕਰੇ ਕੌਮ ਦੀ। ਤੇ ਸਾਧ ਸੰਗਤ ਜੀ, ਉਸ ਸਮੇਂ ਸਾਰਿਆਂ ਦਾ ਧਿਆਨ ਜਿਹੜਾ ਸੀ ਉਹ ਬਾਬਾ ਹਨੂੰਮਾਨ ਸਿੰਘ ਵੱਲ ਗਿਆ ਤੇ ਬਾਬਾ ਹਨੂੰਮਾਨ ਸਿੰਘ ਜੀ ਨੂੰ ਕੌਮ ਦੇ ਤਖਤ ਦੇ ਅਕਾਲ ਤਖਤ ਸਾਹਿਬ ਦੇ ਸੱਤਵੇਂ ਜਥੇਦਾਰ ਕਰਕੇ ਨਿਵਾਜਿਆ ਗਿਆ। ਇੰਨੀ ਕਥਨੀ ਤੇ ਕਹਿਣੀ ਦੇ ਪੂਰੇ ਉਧਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਸੀ ਸਾਧ ਸੰਗਤ ਜੀ ਅਖੀਰ ਸਮੇਂ ਦੇ ਉੱਪਰ ਸੀ। ਮਹਾਰਾਜਾ ਰਣਜੀਤ ਸਿੰਘ ਦੀ ਸ਼ਹਾਦਤ ਤੋਂ ਬਾਅਦ ਜਦੋਂ ਅੰਗਰੇਜ਼ਾਂ ਨੇ ਲਗਭਗ ਸਾਧ ਸੰਗਤ ਜੀ ਪੂਰੇ ਭਾਰਤ ਉੱਤੇ ਰਾਜ ਆਪਣਾ ਜਿਹੜਾ ਸੀ ਕਾਇਮ ਕਰ ਲਿਆ ਸੀ, ਭਾਰਤ ਨੂੰ ਗੁਲਾਮ ਬਣਾ ਲਿਆ। ਇੱਕ ਸੰਧੀ ਜਿਹੜੀ ਸੀ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਹੋਈ ਸੀ, ਇਹ ਜਿਹੜੀ ਆਪਾਂ ਰੋਪੜ ਦੀ ਸੰਧੀ ਦਾ ਜ਼ਿਕਰ ਕਰਦੇ ਹਾਂ। ਇੱਥੇ ਇਹ ਅੰਗਰੇਜ਼ਾਂ ਨਾਲ ਸੰਧੀ ਹੋਈ ਸੀ ਕਿ ਸਤਲੁਜ ਪਾਰ ਜਿਹੜੇ ਨੇ ਉਹ ਅੰਗਰੇਜ਼ ਨਹੀਂ ਆਉਣਗੇ ਤੇ ਸਤਲੁਜ ਤੋਂ ਪਾਰ ਜਿਹੜੀ ਏਸ਼ੀਆ ਦੀ ਫੌਜ ਜਿਹੜੀ ਹੈ ਮਹਾਰਾਜਾ ਰਣਜੀਤ ਸਿੰਘ ਦੀ ਉਹ ਨਹੀਂ ਜਾਵੇਗੀ। ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਸਾਧ ਸੰਗਤ ਜੀ ਦੁਨੀਆ ਤੋਂ ਗਏ, ਉਦੋਂ ਡੋਗਰਿਆਂ ਦੀ ਗੱਦਾਰੀ ਜਿਹੜੀ ਸੀ ਉਹ ਸਿਰ ਚੜ੍ਹ ਕੇ ਬੋਲਦੀ ਸੀ। ਡੋਗਰਿਆਂ ਦੀ ਗੱਦਾਰੀ ਕਰਕੇ ਹੀ ਮਹਾਰਾਜਾ ਰਣਜੀਤ ਸਿੰਘ ਦਾ ਮਹਾਨ ਜਰਨੈਲ ਹਰੀ ਸਿੰਘ ਨਲੂਆ ਜਿਹੜਾ ਸੀ ਉਹ ਵੀ ਡੋਗਰਿਆਂ ਦੀ ਗੱਦਾਰੀ ਕਰਕੇ ਮਾਰਿਆ ਗਿਆ। ਤੇ ਸਾਧ ਸੰਗਤ ਜੀ, ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਵਿੱਚ ਇਹ ਗੱਦਾਰ ਸੀ, ਜਿਹਨਾਂ ਦੇ ਵਿੱਚ ਮੁੱਖ ਕਰਕੇ ਨਾਮ ਜਿਹੜਾ ਆਉਂਦਾ ਉਹ ਤੇਜਾ ਸਿੰਘ ਤੇ ਸਾਧ ਸੰਗਤ ਜੀ ਇੱਕ ਨਾਮ ਜਿਹੜਾ ਹੈ ਉਹ ਲਾਲ ਸਿੰਘ ਦਾ ਆਉਂਦਾ ਹੈ। ਰਾਜ ਜਿਹੜਾ ਸੀ ਉਹ ਮਹਾਰਾਜਾ ਰਣਜੀਤ ਸਿੰਘ ਦੇ ਛੋਟੇ ਪੁੱਤਰ ਜਿਹੜੇ ਸਾਰਿਆਂ ਤੋਂ ਬਾਬਾ ਦਲੀਪ ਸਿੰਘ ਜੀ ਉਹਨਾਂ ਦੇ ਕੋਲ ਸੀ, ਭਾਈ ਦਲੀਪ ਸਿੰਘ ਜੀ ਉਹਨਾਂ ਦੇ ਕੋਲ। ਮਹਾਰਾਣੀ ਜਿੰਦਾ ਜਿਹੜੀ ਸੀ ਇਹ ਰਾਜ ਭਾਗ ਨੂੰ ਸਾਂਭਦੀ ਸੀ। ਉਧਰੋਂ ਅੰਗਰੇਜ਼ਾਂ ਨੂੰ ਫੌਜਾਂ, ਜਿਹੜੀਆਂ ਅੰਗਰੇਜ਼ਾਂ ਦੀਆਂ ਫੌਜਾਂ ਸੀ ਉਹਨਾਂ ਨੂੰ ਇਹ ਇਤਲਾਹ ਦੇ ਦਿੱਤੀ ਗਈ ਕਿ ਤੁਸੀਂ ਪੰਜਾਬ ਦੇ ਉੱਤੇ ਆ ਕੇ ਹਮਲਾ ਕਰੋ। ਇਹ ਲਾਲ ਸਿੰਘ ਤੇ ਤੇਜਾ ਸਿੰਘ ਦੀ ਸਾਰੀ ਸਾਜ਼ਿਸ਼ ਸੀ। ਤੇ ਸਾਧ ਸੰਗਤ ਜੀ, ਜਦੋਂ ਹਮਲਾ ਕਰਨ ਵਾਸਤੇ ਫੌਜਾਂ ਤਿਆਰ ਹੋ ਕੇ ਸਤਲੁਜ ਪਾਰ ਕਰਨ ਲੱਗੀਆਂ ਨੇ, ਇੱਧਰੋਂ ਮਹਾਰਾਣੀ ਜਿੰਦਾ ਨੂੰ ਪਤਾ ਲੱਗਾ, ਪਰ ਜਿਹੜੀ ਨਹੀਂ ਸੀ ਲੜਨਾ ਚਾਹੁੰਦੀ ਅੰਗਰੇਜ਼ ਫੌਜ ਨਾਲ, ਕਿਉਂਕਿ ਸੰਧੀ ਹੋਈ ਸੀ ਇੱਕ ਤੇ ਇੱਕ ਪਤਾ ਸੀ ਕਿ ਫੌਜ ਦੇ ਵਿੱਚ ਹੁਣ ਜਰਨੈਲ ਵੀ ਜਿਹੜੇ ਨੇ ਉਹ ਜ਼ਿਆਦਾ ਨਹੀਂ ਹੈ। ਮਹਾਰਾਜਾ ਰਣਜੀਤ ਸਿੰਘ ਦੀ ਚੜ੍ਹਾਈ ਹੋ ਚੁੱਕੀ ਸੀ। ਤੇ ਸਾਧ ਸੰਗਤ ਜੀ, ਉੱਥੇ ਫਿਰ ਜਦੋਂ ਆਪਣੀ ਖਿਆਲਾਂ ਦੀ ਉਡਾਰੀ ਨੂੰ ਮਹਾਰਾਣੀ ਜਿੰਦਾ ਨੇ ਅਕਾਲ ਤਖਤ ਦੇ ਸਨਮੁਖ ਲੈ ਕੇ ਲਿਜਾਣਾ ਕੀਤਾ, ਚੇਤੇ ਆਇਆ ਕਿ ਇਹ ਤਖਤ ਜਿਹੜਾ ਹੈ ਇਹ ਸਦਾ ਹੀ ਅਕਾਲ ਦਾ ਤਖਤ ਹੈ। ਇੱਥੋਂ ਦੇ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਨੂੰ ਇੱਕ ਚਿੱਠੀ ਲਿਖੀ ਗਈ ਕਿ ਸਾਡੀ ਮਦਦ ਵਾਸਤੇ ਪੰਜਾਬ ਦੇ ਜਿਹੜੀ ਇਹ ਰੈਜੀਮੈਂਟ ਹੈ ਪੰਜਾਬ ਦੇ ਭਲੇ ਵਾਸਤੇ ਤੁਸੀਂ ਅੱਗੇ ਆਓ। ਜਿਵੇਂ ਅਕਾਲੀ ਫੂਲਾ ਸਿੰਘ ਜੀ ਆ ਕੇ ਹਰੇਕ ਜੰਗਾਂ ਦੇ ਵਿੱਚ ਮੁਹਿੰਮਾਂ ਦੇ ਵਿੱਚ ਲੜਦੇ ਸਨ, ਸਾਡੀ ਆ ਕੇ ਮਦਦ ਕਰੋ। ਇੱਧਰ ਸਾਧ ਸੰਗਤ ਜੀ, ਜਦੋਂ ਤਿੰਨ ਹਜ਼ਾਰ ਫੌਜ ਜਿਹੜੀ ਸੀ, ਤੀਹ ਹਜ਼ਾਰ ਦੇ ਕਰੀਬ ਫੌਜ ਜਿਹੜੀ ਸੀ, ਮਹਾਰਾਜਾ ਮਹਾਰਾਣੀ ਜਿੰਦਾ ਨੇ ਇਹ ਸਤਲੁਜ ਪਾਰ ਭੇਜਣੀ ਆਰੰਭ ਕੀਤੀ ਜਿਹੜੀ। ਇਹਦੇ ਵਿੱਚ ਲਾਲ ਸਿੰਘ ਤੇ ਤੇਜਾ ਸਿੰਘ ਜਿਹੜੇ ਸਨ ਉਹ ਆਪ ਨਹੀਂ ਗਏ ਹੈ। ਉਹਨਾਂ ਨੇ ਉਧਰੋਂ ਅੰਗਰੇਜ਼ ਫੌਜ ਨੂੰ ਕਹਿ ਦਿੱਤਾ ਕਿ ਤੀਹ ਕੁ ਹਜ਼ਾਰ ਦੇ ਕਰੀਬ ਫੌਜ ਜਿਹੜੀ ਹੈ ਉਹ ਆ ਰਹੀ ਹੈ। ਸਾਰੀਆਂ ਇਤਲਾਹਾਂ ਜਿਹੜੀਆਂ ਉਹ ਪਹੁੰਚਦੀਆਂ ਰਹੀਆਂ ਉੱਥੇ। ਤੇ ਜਦੋਂ ਸਾਧ ਸੰਗਤ ਜੀ ਇੱਧਰ ਬਾਬਾ ਹਨੂੰਮਾਨ ਸਿੰਘ ਜੀ ਨੂੰ ਚਿੱਠੀ ਮਿਲੀ ਤੇ ਨਿਹੰਗ ਫੌਜਾਂ ਜਿਹੜੀਆਂ ਸਨ, ਅਕਾਲੀ ਫੌਜਾਂ ਫੌਜਾਂ ਜਿਹੜੀਆਂ ਸਨ, ਸਾਰੀਆਂ ਘੋੜਿਆਂ ਤੇ ਹੁੰਦੀਆਂ ਹੋਈਆਂ ਇਹ ਵੀ ਜਾ ਕੇ ਫੌਜ ਦੇ ਨਾਲ ਲੜੇ। ਉਧਰੋਂ ਤੇਜਾ ਸਿੰਘ ਤੇ ਲਾਲ ਸਿੰਘ ਨੇ ਇੱਕ ਵਿਉਂਤ ਜਿਹੀ ਬਣਾਈ ਕਿ ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਫੌਜ ਦਾ ਦਸਤਾ ਜਿਹੜਾ ਘੱਟ ਕਰੀਏ, ਜਿਹਦੇ ਨਾਲ ਅੰਗਰੇਜ਼ ਵੱਧ ਤੋਂ ਵੱਧ ਨੁਕਸਾਨ ਕਰ ਸਕਣ ਸਿੱਖਾਂ ਦਾ। ਇਹਨਾਂ ਨੇ ਪੰਜ ਪੰਜ ਹਜ਼ਾਰ ਦਾ ਦਸਤਾ ਲੈ ਕੇ ਇੱਕ ਦੂਜੀ ਸਾਈਡ ਨੂੰ ਚਲਾ ਗਿਆ ਕਿ ਅਸੀਂ ਘੇਰਾਬੰਦੀ ਕਰਾਂਗੇ, ਪਰ ਇਹ ਜੰਗਲਾਂ ਦੇ ਵਿੱਚ ਚਲੇ ਗਏ, ਇਹ ਉਹ ਫੌਜ ਦੇ ਵਿੱਚ ਰੁਕੇ ਹੀ ਨਹੀਂ ਹੈ। ਹੁਣ ਫੌਜ ਦੇ ਕੋਲ ਕੋਈ ਕਮਾਂਡਰ ਨਹੀਂ ਹੈ ਜਿਹੜਾ ਲੀਡ ਕਰੇ ਫੌਜ। ਤੇ ਸਾਧ ਸੰਗਤ ਜੀ ਥੋੜ੍ਹੇ ਸਮੇਂ ਦੇ ਵਿੱਚ ਹੀ ਸਿੱਖਾਂ ਦਾ ਬਹੁਤ ਨੁਕਸਾਨ ਹੋਇਆ। ਪਰ ਇੰਨੇ ਨੂੰ ਬਾਬਾ ਅਕਾਲੀ ਫੂਲਾ ਸਿੰਘ, ਜਦੋਂ ਬਾਬਾ ਹਨੂੰਮਾਨ ਸਿੰਘ ਜੀ ਉੱਥੇ ਪਹੁੰਚੇ ਨਾ, ਤੇ ਸਾਧ ਸੰਗਤ ਜੀ ਉਹਨਾਂ ਨੇ ਆਪਣੀ ਅਗਵਾਈ ਦੇ ਹੇਠ ਸਾਰੀ ਫੌਜ ਨੂੰ ਲਿਆ ਤੇ ਅਕਾਲ ਦੇ ਜੈਕਾਰੇ ਛੱਡਦਿਆਂ ਛੱਡਦਿਆਂ ਸਾਧ ਸੰਗਤ ਜੀ ਉੱਥੇ ਫਿਰ ਅੰਗਰੇਜ਼ ਜਿਹੜੀ ਫੌਜ ਆ ਉਹਨੂੰ ਭਾਜੜ ਪਾ ਦਿੱਤੀ। ਇੱਧਰ ਤੇਜਾ ਸਿੰਘ ਵਰਗਿਆਂ ਨੇ ਦੱਸ ਦਿੱਤਾ ਕਿ ਅਕਾਲੀ ਫੌਜ ਆ ਗਈ, ਹੁਣ ਤੁਹਾਡਾ ਮੁਕਾਬਲਾ ਕਰਨਾ ਜਿਹੜਾ ਇਹ ਬਹੁਤ ਔਖਾ ਹੋਵੇਗਾ ਤੁਹਾਡੇ ਵਾਸਤੇ, ਇਸ ਕਰਕੇ ਤੁਸੀਂ ਹੁਣ ਥੋੜ੍ਹਾ ਜਿਹਾ ਰੁਕੋ ਜਾਂ ਪਿੱਛੇ ਹਟਣ ਦੀ ਜਿਹੜੀ ਕੋਸ਼ਿਸ਼ ਕਰੋ। ਪਰ ਸਾਧ ਸੰਗਤ ਜੀ ਬੜਾ ਘਮਾਸਾਨ ਦਾ ਯੁੱਧ ਹੋਇਆ। ਬਾਬਾ ਹਨੂੰਮਾਨ ਸਿੰਘ ਜੀ ਲੜਦਿਆਂ ਲੜਦਿਆਂ ਸਾਧ ਸੰਗਤ ਜੀ ਇੱਥੋਂ ਫਿਰ ਪਟਿਆਲੇ ਵਾਲੀ ਸਾਈਡ ਨੂੰ ਚਲੇ ਗਏ। ਪਟਿਆਲੇ ਜਿੱਥੇ ਆਪਾਂ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਨਾ, ਇੱਥੇ ਗੁਰਦੁਆਰਾ ਨਿਹੰਗਾਂ ਦਾ ਟੋਭਾ ਕਰਕੇ ਮਸ਼ਹੂਰ ਗੁਰਦੁਆਰਾ ਸਾਹਿਬ ਹੈ। ਇੱਥੇ ਆ ਕੇ ਜਦੋਂ ਟਿਕਾਣਾ ਕੀਤਾ, ਪ੍ਰਸ਼ਾਦਾ ਪਾਣੀ ਤਿਆਰ ਹੋ ਰਿਹਾ, ਬਾਬਾ ਹਨੂੰਮਾਨ ਸਿੰਘ ਜ਼ਖਮੀ ਹਾਲਤ ਵਿੱਚ ਵੀ ਨੇ, ਪਰ ਇੱਥੋਂ ਦਾ ਜਿਹੜਾ ਰਾਜਾ ਪਟਿਆਲੇ ਦਾ, ਉਸ ਸਮੇਂ ਜਿਹੜਾ ਰਾਜਾ ਸੀ ਕਰਨ ਸਿੰਘ ਸੀ, ਉਹ ਵੀ ਸਾਧ ਸੰਗਤ ਜੀ ਅੰਗਰੇਜ਼ ਹਕੂਮਤ ਦੇ ਨਾਲ ਰਲਿਆ ਹੋਇਆ ਸੀ। ਉਹਨੇ ਅੰਗਰੇਜ਼ ਹਕੂਮਤ ਨੂੰ ਇਹ ਇਤਲਾਹ ਭੇਜ ਦਿੱਤੀ ਕਿ ਬਾਬਾ ਹਨੂੰਮਾਨ ਸਿੰਘ ਆਪਣੀ ਫੌਜ ਨਾਲ ਇੱਥੇ ਪਟਿਆਲੇ ਪਹੁੰਚੇ। ਇਹਨਾਂ ਰਲ ਕੇ ਸਾਰੀ ਫੌਜ ਦੇ ਉੱਤੇ ਹਮਲਾ ਬੋਲ ਦਿੱਤਾ। ਸਿੰਘ ਜਿਹੜੇ ਨੇ ਸਾਧ ਸੰਗਤ ਜੀ ਪੰਦਰਾਂ ਹਜ਼ਾਰ ਦੇ ਕਰੀਬ ਇੱਥੇ ਨਿਹੰਗ ਸਿੰਘ ਜਿਹੜੀ ਫੌਜ ਆ ਉਹ ਸ਼ਹੀਦ ਹੋਈ। ਇੱਥੋਂ ਚਲਦਿਆਂ ਚਲਦਿਆਂ ਬਾਬਾ ਹਨੂੰਮਾਨ ਸਿੰਘ ਸਾਧ ਸੰਗਤ ਜੀ ਨਹੀਂ ਰੁਕੇ। ਜੰਗ ਕਰਦਿਆਂ ਕਰਦਿਆਂ ਘੜਾਮ ਵਾਲੀ ਸਾਈਡ ਤੋਂ ਹੁੰਦੇ ਹੋਏ ਬਾਬਾ ਹਨੂੰਮਾਨ ਸਿੰਘ ਜੀ ਰਾਜਪੁਰੇ ਤੋਂ ਨਿਕਲਦੇ ਹੋਏ ਆਪਣੇ ਨਾਲ ਹੀ ਸਥਾਨ ਹੈ ਜਿਹਨੂੰ ਆਪਾਂ ਗੁਰਦੁਆਰਾ ਸੁਹਾਣਾ ਸਾਹਿਬ ਕਰਕੇ ਜਾਣਦੇ ਹਾਂ। ਇੱਕ ਇਹੋ ਜਿਹਾ ਫੱਟ ਬਾਬਾ ਜੀ ਦੇ ਪੱਟ ਦੇ ਉੱਤੇ ਲੱਗਾ ਜਿਹਦੇ ਨਾਲ ਸਾਰੇ ਦਾ ਸਾਰਾ ਪੱਟ ਹੀ ਜਿਹੜਾ ਉੱਡ ਗਿਆ।
ਫਿਰ ਵੀ ਹੌਸਲਾ ਇੰਨਾ ਬੁਲੰਦ ਬਾਬਾ ਹਨੂੰਮਾਨ ਸਿੰਘ ਜੀ ਉਹਨਾਂ ਦਾ, ਨੱਬੇ ਸਾਲ ਦੀ ਉਮਰ ਹੋਵੇ ਤੇ ਸਾਧ ਸੰਗਤ ਜੀ ਇਹੋ ਜਿਹਾ ਜਜ਼ਬਾ ਹੋਵੇ, ਉਹ ਉਹੀ ਰੱਖ ਸਕਦਾ ਜਿਹਦਾ ਗੁਰੂ ਨਾਲ ਪਿਆਰ ਹੈ। ਗੁਰੂ ਦੇ ਪਿਆਰ ਤੋਂ ਬਿਨਾਂ ਸ਼ਹਾਦਤਾਂ ਨਹੀਂ ਹੁੰਦੀਆਂ ਹੈ। ਸਤਿਗੁਰੂ ਜੀ ਦੀ ਬਾਣੀ ਕਹਿੰਦੇ ਨੇ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਜਿਨ੍ਹਾਂ ਦਾ ਪਿਆਰ ਹੋਵੇਗਾ ਉਹੀ ਸ਼ਹਾਦਤਾਂ ਦੇ ਜਾਮ ਪੀ ਸਕਦੇ ਨੇ। ਤੇ ਬਾਬਾ ਹਨੂੰਮਾਨ ਸਿੰਘ ਦੇ ਸਾਧ ਸੰਗਤ ਜੀ ਉਹ ਪਹਿਲੇ ਸਿੱਖ ਹੋਏ, ਪਹਿਲੇ ਜਥੇਦਾਰ ਸਨ ਜਿਹੜਾ ਨੇ ਅੰਗਰੇਜ਼ਾਂ ਦੇ ਨਾਲ ਪਹਿਲੀ ਜੰਗ ਲੜੀ ਹੈ। ਇਹ ਸਾਡੇ ਇਤਿਹਾਸਾਂ ਦੇ ਵਿੱਚ ਜਾਂ ਸਕੂਲਾਂ ਦੇ ਵਿੱਚ ਪੰਜਾਬ ਤੱਕ, ਭਾਰਤ ਤੱਕ ਕਿਸੇ ਦੱਸਿਆ ਹੀ ਨਹੀਂ ਗਿਆ ਕਿ ਪਹਿਲੀ ਜੰਗ ਲੜਨ ਵਾਲਾ ਕੌਣ ਸੀ, ਕਿਉਂਕਿ ਸਿੱਖਾਂ ਨਾਲ ਸਾਧ ਸੰਗਤ ਜੀ ਹਰੇਕ ਵਾਰ ਵਿਤਕਰਾ ਹੀ ਹੁੰਦਾ ਆਇਆ। ਇਸ ਕਰਕੇ ਬਾਬਾ ਹਨੂੰਮਾਨ ਸਿੰਘ ਜੀ ਦਾ ਜਿੰਨਾ ਆਪਾਂ ਅੱਜ ਸਤਿਕਾਰ ਸਾਡੀ ਸਿੱਖ ਕੌਮ ਦੇ ਵਿੱਚ ਹੈ, ਉਹ ਇਸ ਕਰਕੇ ਹੈ ਕਿ ਉਹ ਕਹਿਣੀ ਤੇ ਕਥਨੀ ਦੇ ਪੂਰੇ ਸਨ। ਇਹੋ ਜਿਹੇ ਮਹਾਨ ਯੋਧੇ ਦੇ ਜਨਮ।